ਤੁਹਾਡੀ ਦੁਕਾਨ ਦਾ ਬੋਰਡ ਕਿੱਥੇ ਆ? ਦੁਕਾਨ ਦਾ ਬੋਰਡ ਹੈ ਕੋਈ? ਦੁਕਾਨ ਤੁਸੀਂ ਖੋਲੀ ਸਰ? ਆਏ ਤੁਸੀਂ ਦੁਕਾਨ ਤੇ? ਬਸ ਛੱਡ ਦਿਓ। ਕੀ ਚੀਜ਼ ਆ ਭਾਜੀ? ਅੱਛਾ, ਇੱਥੇ ਪਿੱਛੇ ਆਏ ਹੋਣੇ ਆ। ਆਪਣਾ ਭਾਜੀ?
ਰਵੀ ਤਨੇਜਾ ਜੀ।
ਰਵੀ ਤਨੇਜਾ ਜੀ, ਕੀ ਮਾਮਲਾ ਸਾਰਾ ਚੋਰੀ ਦਾ? ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ।
ਮੈਨੂੰ ਜੀ ਰਾਤੀ 2:40 45 ਦੇ ਕੋਲ ਫੋਨ ਆਇਆ ਬਈ ਸ਼ਟਰ ਟੁੱਟਿਆ।
ਅੱਛਾ। ਕਿਹਦਾ ਫੋਨ ਆਇਆ ਸੀ?
ਇੱਥੇ ਕਲੋਨੀ ਦੇ ਪਿੱਛੇ ਮੁੰਡਾ ਰਹਿੰਦਾ, ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ। ਮੈਂ ਉਸ ਲਈ ਆਇਆ ਤੇ ਦੇਖਿਆ ਵੀ ਸਾਰਾ ਆਹ ਨੁਕਸਾਨ ਹੋਇਆ ਪਿਆ ਸੀ। ਤੇ ਫਿਰ ਬਾਅਦ ਦੇ ਵਿੱਚ ਜਿਹਦੇ ਨਾਲ ਦੇਖਿਆ ਤੇ ਵੀ ਇਹਦੇ ਨਾਲ ਕੌਸ਼ਲ ਕਰਿਆਨਾ ਸਟੋਰ ਤੇ ਨਾਲ ਰਾਜ ਮੈਡੀਕਲ ਦੇ ਆ, ਉਹਨਾਂ ਦੇ ਵੀ ਹੋਇਆ ਹੋਇਆ
ਜੀ।
ਨੁਕਸਾਨ।
ਸਰ, ਕੈਮਰੇ ਵੀ ਲੱਗੇ ਸੀ ਅੰਦਰ?
ਕੈਮਰਾ ਲੱਗਾ ਸੀਗਾ ਜੀ ਇੱਥੇ ਉੱਪਰ, ਕੈਮਰਾ ਪੱਟ ਕੇ ਲੈ ਗਏ। ਬਾਹਰ ਜਿਹੜੇ ਕੈਮਰੇ ਲੱਗੇ ਹੋਏ ਸੀ, ਉਹਨਾਂ ਦੀਆਂ ਤਾਰਾਂ ਤੂਰਾਂ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਦੇਖੋ ਜੀ, 20,000 ਦੇ ਨੇੜੇ ਤੇੜੇ ਦਾ ਹੋ ਹੀ ਗਿਆ ਜੀ।
ਨਗਦੀ ਲੈ ਗਏ?
ਹਾਂ, ਨਗਦੀ ਲੈ ਗਏ, ਸਮਾਨ ਨਹੀਂ ਕੋਈ ਵੀ।
ਨਕਦੀ ਵਗੈਰਾ ਹੋਰ ਕੁਝ ਕੈਸ਼ ਕਿੰਨਾ ਲੈ ਗਏ, ਅੰਦਾਜ਼ਾ ਕਿੰਨਾ ਕੈਸ਼ ਲੈ ਗਏ?
ਕੈਸ਼ ਦੇਖੋ ਭਾਜੀ, ਇਦਾਂ ਵੀ ਮਤਲਬ 5-7 ਹਜ਼ਾਰ ਤਾਂ ਗੱਲੇ 'ਚ ਛੱਡਣਾ ਹੀ ਪੈਂਦਾ, ਕਿਉਂਕਿ ਸਵੇਰ ਨੂੰ ਆ ਕੇ ਕੰਮ ਕਰਨਾ। ਫਿਰ ਪਰਚੀਆਂ ਵਾਸਤੇ ਦਿੱਤੇ ਹੋਏ ਸੀ 10-10 20-20 ਵਾਲੇ, ਉਹ ਸੀਗੀਆਂ, ਭਾਨ ਸੀਗੀ।
ਸਰ, ਚੋਰਾਂ ਨੇ ਵੀ ਇੱਕੋ ਰਾਤ 'ਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੁਣਿਆ ਉਹਨਾਂ ਨੇ? ਕੁਛ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਇੱਦਾਂ ਦੀਆਂ?
ਸਰ, ਹੱਲੇ ਤਾਂ ਪਰਸੋਂ ਚੌਥ ਵੀ ਮੈਂ ਕਿਹਾ ਤੁਸੀਂ ਦੇਖ ਬੜਿਆ ਹੋਣਾ, ਉਹਦੇ ਬੇਦੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਦਿਹਾੜੇ ਹੀ ਹੋਇਆ।
ਜੀ।
ਹੁਣ ਆਹ ਮੇਨ ਰੋਡ ਹੈ, ਚਲਦੀ ਰੋਡ ਹੈ ਇਹ,
ਤੁਹਾਡੀ ਇਕੱਲੀ ਨਗਦੀ ਲੈ ਗਏ ਜਾਂ ਕਿ ਹੋਰ ਜ਼ਰੂਰੀ ਸਮਾਨ ਵੀ ਚੋਰੀ ਕਰਕੇ ਲੈ ਗਏ?
ਨਹੀਂ, ਫਿਲਹਾਲ ਤਾਂ ਜੋ ਮੈਂ ਹਾਲੇ ਤੱਕ ਦੇਖਿਆ ਭਾਜੀ, ਹਾਲੇ ਤੱਕ ਤਾਂ ਮੇਰਾ ਸਿਰਫ ਨਗਦੀ ਵਾਲਾ ਹੀ ਆ। ਬਾਕੀ ਹੁਣ ਆਹ ਸਮਾਨ ਮਾੜਾ ਮੋਟਾ ਕਰਾਂਗੇ ਸੈੱਟ, ਫਿਰ ਪਤਾ ਲੱਗੇਗਾ।
ਪੁਲਿਸ ਆਈ ਸੀ ਮੌਕਾ ਦੇਖਣ?
ਹਾਂਜੀ, ਆਏ ਸੀਗੇ। ਮੈਂ ਰਾਤੀ ਫੋਨ ਕੀਤਾ ਸੀਗਾ 100 ਨੰਬਰ ਤੇ, ਤੇ ਦੋ PCR ਵਾਲੇ ਆਏ ਸੀ।
ਕੀ ਮੰਗ
ਫਿਰ ਬਾਅਦ ਚੋਂ ਆਪਣੇ ਇੱਥੋਂ ਦੀ ਚੌਂਕੀ ਤੋਂ ਵੀ ਆਏ ਸੀਗੇ ਭਾਈ ਸਾਹਿਬ ਹੁਣ।
ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ?
ਭਾਜੀ, ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਿਹੜਾ ਚਲੋ ਹੁਣ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ, ਵੀ ਹੋਰ ਕਿਸੇ ਭਾਈ ਬੰਧੂ ਦਾ ਨਾ ਹੋਵੇ, ਵੀ ਥੋੜ੍ਹੀ ਜਿਹੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ।
ਪਹਿਲਾਂ ਕਿੰਨੇ ਵਜੇ ਆਏ ਸੀ?
ਸਾਡਾ 25-30 ਹਜ਼ਾਰ ਦੇ ਹੋਣਾ। ਨਹੀਂ, ਹੁਣ 6500 ਰੁਪਈਆ ਸੀਗਾ, 4500 ਰੁਪਈਆ ਕੈਸ਼ ਸੀਗਾ, 2500 ਦੀ ਭਾਅ ਸੀ।
ਕਰੋ ਹੱਥ ਭਾਜੀ। ਉਹ ਬੜੇ ਪਿੱਛੇ ਹੋਈ ਸੀ ਤਾਂ ਪਿੱਛੇ ਹੋਇਆ ਮੜਿਆ। ਰਾਜਕੁਮਾਰ ਜੀ।
ਹਾਂਜੀ।
ਸਰ, ਆਪਣਾ ਮੈਡੀਕਲ ਸਟੋਰ ਆ?
ਹਾਂ, ਸਾਡਾ ਮੈਡੀਕਲ ਸਟੋਰ।
ਚੋਰੀ ਹੋਈ ਹੈ ਜੀ, ਕਾਫੀ ਨੁਕਸਾਨ ਹੋਇਆ ਲੱਗਦਾ। ਕੀ ਮਾਮਲਾ ਸਾਰਾ, ਤੁਹਾਨੂੰ ਕਦੋਂ ਪਤਾ ਲੱਗਾ?
ਮਾਮਲਾ ਮੈਨੂੰ ਰਾਤ ਨੂੰ 2 ਕੁ ਵਜੇ ਫੋਨ ਆਇਆ।
ਜੀ।
2, 2:30 ਵਜੇ ਵੀ ਤੁਹਾਡੇ ਚੋਰੀ ਹੋ ਗਈ।
ਕਿਸ ਦਾ ਫੋਨ ਆਇਆ ਸਰ?
ਇਹ ਸਾਡੇ ਗੁਆਂਢੀ ਆ ਬੰਦੇ ਤੇ ਮੁੰਡੇ ਸੀਗੇ, ਉਹਨਾਂ ਦਾ ਫੋਨ ਆਇਆ ਵੀ ਦੇਖੋ ਆ ਕੇ ਤੁਹਾਡੇ ਕੋਈ ਸ਼ਟਰ ਭੱਜਾ ਲੱਗਦਾ ਮੈਨੂੰ।
ਓਕੇ। ਓਕੇ।
ਜਦੋਂ ਸਵੇਰੇ ਆ ਕੇ ਦੇਖਿਆ।
ਕਿੰਨੇ ਵਜੇ ਆਏ ਸੀ?
ਮੈਂ 2:30 ਵਜੇ ਆਇਆ, ਲਗਭਗ 2:30 ਵਜੇ ਦੀ ਗੱਲ ਹੈ।
2:30-3 ਵਜੇ ਲਗਭਗ।
ਹਾਂ, 2:30 ਵਜੇ ਦੇ ਲਗਭਗ ਗੱਲ ਹੈ, 2:30 ਵਜੇ, 2:30 ਜਾਂ 3 ਵਜੇ ਦੇ ਵਿੱਚ ਵਿੱਚ। ਉਹ ਟਾਈਮ ਨਹੀਂ ਦੇਖਿਆ, ਫਾਫੜਾ ਦੌੜੀ ਚ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਕਾਫੀ ਹੋ ਗਿਆ ਜੀ। ਮੈਂ ਹੈਗਾ ਮੰਦਿਰ ਦਾ ਪ੍ਰਧਾਨ ਇੱਥੇ, ਉਹ ਕਾਫੀ ਪੈਸੇ ਪਏ ਸੀਗੇ, ਬਾਕੀ ਤਾਂ ਹੁਣ ਹਿਸਾਬ ਨਾਲ ਪਤਾ ਲੱਗਣਾ ਵੀ ਕਿੰਨੇ ਕੁ ਪੈਸੇ ਹੋਏ।
ਜੀ। ਤੁਹਾਡੇ ਕਹਿਣ ਤੋਂ ਭਾਵ ਜਿਹੜੇ ਮੰਦਿਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ
ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਵੀ ਉਹ ਹਾਂ, ਗ੍ਰਾਮ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਪੈਂਦਾ ਨਾ।
ਜੀ ਕੀ ਵਿਰਾਨ ਪ੍ਰਦਾਨ ਕਰਨਾ ਪੈਂਦਾ। ਜਿਹੜਾ
ਸਾਡੇ ਸਾਹਿਬ ਇੱਕ ਰੁਪਈਆ ਹੀ ਛੱਡ ਗਿਆ, ਸਭ ਕੁਝ ਲੈ ਗਏ। ਪਿੱਛੋਂ ਕੋਈ ਦਵਾਈਆਂ ਵੀ ਚੱਕ ਕੇ ਲੈ ਗਏ, ਪਤਾ ਨਹੀਂ ਕੋਈ ਕੀ। ਹੁਣ ਤੇ ਦੁਕਾਨ ਤੇ ਆਵਾਂਗੇ ਤਾਂ ਪਤਾ ਲੱਗੂ, ਕੋਈ ਚੀਜ਼ ਛੱਡੀ ਨਹੀਂ ਉਹਨਾਂ ਨੇ।
ਸਰ, ਜਦੋਂ ਤੁਸੀਂ ਆਏ ਆ, ਪਿੱਛੇ ਅਸੀਂ ਦੇਖ ਰਹੇ ਗੱਲੇ ਖੁੱਲੇ ਪਏ ਆ, ਗੱਲੇ 'ਚ ਸਾਰੀ ਨਕਦੀ ਸਾਰੀ ਲੈ ਗਏ।
ਆਹ ਸਭ ਆਹ ਸਭ ਕੁਝ ਜੋ ਇੱਕ ਪੈਸਾ ਥੱਲੇ ਦੇਖੋ, ਇੱਕ ਰੁਪਈਆ ਵੀ ਹੈ ਨਹੀਂ ਬਚਾ ਦੇ, ਕੋਈ ਛੱਡੇ ਨਹੀਂ ਕੋਈ ਚੀਜ਼, ਸਭ ਕੁਝ ਲੈ ਗਏ। ਬਾਹਰ ਦੇਖੋ ਸਾਰੇ ਕਿਤੇ ਫੋਲਿਆ ਫੋਲਾ ਫਲੀ ਚ ਪਈਆਂ ਆ, ਸਾਰੇ ਪਿੱਛੇ ਤੱਕ ਸਾਰੇ ਉਹਨਾਂ ਯਾਨੀ ਫਗਵਾੜ ਇਹ ਆ, ਮਤਲਬ ਘੰਟਾ ਇੱਕ ਲਾਇਆ ਲੱਗਦਾ ਮੈਨੂੰ ਉਹਨਾਂ ਨੇ।
ਸਰ, ਕਦੀ ਪਹਿਲਾਂ ਵੀ ਇੱਦਾਂ ਦੀ ਵਾਰਦਾਤ ਹੋਈ?
ਅੱਜ ਤੱਕ ਵਾਰਦਾਤ ਕਦੀ ਪਹਿਲਾਂ ਹੋਈ ਨਹੀਂ ਹੈ, ਅੱਜ ਤੱਕ ਇੱਥੇ ਨਹੀਂ ਹੋਈ।
ਸ਼ੱਕ ਵਗੈਰਾ ਹੈ ਜੀ ਕੁਛ?
ਨਹੀਂ, ਸ਼ੱਕ ਹੁਣ ਤਾਂ ਨਹੀਂ ਕਹਿ ਸਕਦੇ ਆਪਾਂ। ਆਪ ਇੱਕ ਵਾਰੀ ਮੋਬਾਈਲ ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਸੀ।
ਕੈਮਰੇ 'ਚ ਨਹੀਂ ਆਇਆ ਕੁਛ?
ਨਹੀਂ, ਕੈਮਰੇ ਹਲੇ ਦੇਖੇ ਨਹੀਂ, ਬਾਅਦ 'ਚ ਦੇਖਦੇ।
ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਹੈ, ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ।
ਹਾਂ, ਸਾਰਾ ਤੁਰਤਾ ਹੀ ਉਹਨਾਂ ਨੇ ਪਿੱਛੇ ਪਿੱਛੇ ਤੱਕ ਖੋਲੀ ਆ ਦੁਕਾਨ। ਮਤਲਬ ਕੋਈ ਚੀਜ਼ ਛੱਡੀ ਨਹੀਂ ਹੈ ਵੀ ਜਿੱਥੇ ਮਤਲਬ
ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਕੁਛ ਨਾ ਕੁਛ।
ਕੋਈ ਚੀਜ਼ ਰਹਿਣ ਨਹੀਂ ਦਿੱਤੀ।
ਜਿਵੇਂ ਨਕਦੀ ਅੰਦਾਜ਼ਾ ਕੁਛ ਹੋਊਗਾ ਕਿੰਨੇ ਕੁ ਦੀ ਹੋ ਸਕਦੀ ਹੈ?
ਅੰਦਾਜ਼ਾ ਕੀ ਕਹਿ ਸਕਦੇ ਹਾਂ, ਹਲੇ ਦੇਖਣਾ ਪਤਾ ਲੱਗਣਾ ਵੀ ਹੈ ਤਾਂ ਹੈ ਹੀ ਨਹੀਂ, ਛੱਡਿਆ ਕੁਛ ਨਹੀਂ ਉਹਨਾਂ ਨੇ।
ਸੇਲ ਵੀ ਤੁਹਾਡੀ ਇੱਥੇ ਪਈ ਸੀ ਦੁਕਾਨ?
ਸੇਲ ਵੀ ਇੱਥੇ ਪਈ ਸੀ, 3 ਦਿਨ ਦੀ ਸੇਲ ਪਈ ਸੀ। ਉਹ ਅਸੀਂ ਭਰਦੇ ਆ, ITR ਭਰਦੇ ਆ। ਅਕਾਊਂਟੈਂਟ ਨੂੰ ਮੈਂ ਕਿਹਾ ਸੀਗਾ ਵੀ ਚੱਲ ਵੀ ਮੈਨੂੰ ਦੱਸ ਦੇ ਕਿੰਨੇ ਪੈਸੇ ਟੈਕਸ ਜਮ੍ਹਾਂ ਕਰਾਉਣਾ। ਮੈਂ ਇਸ ਕਰਕੇ ਪੈਸੇ ਵੀ ਇੱਥੇ ਰੱਖੇ। ਅੱਜ ਉਹ ਕਹਿੰਦਾ ਮੈਂ ਅੱਜ ਤੁਹਾਨੂੰ ਦੱਸੂਗਾ ਵੀ ਕਿੰਨੇ ਪੈਸੇ ਜਮ੍ਹਾਂ ਕਰਾਉਣੇ।
ਸਰ, ਪੁਲਿਸ ਪੁੱਜੀ ਮੌਕੇ ਤੇ?
ਰਾਤੀ ਅਸੀਂ ਪੁਲਿਸ ਤਾਂ ਰਾਤ ਪਹੁੰਚ ਗਈ ਸੀ।
ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਦੇਖੋ, ਪ੍ਰਸ਼ਾਸਨ ਤੋਂ ਅਸੀਂ ਇਹ ਕਹਿੰਦੇ, ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਦੇ ਆ, ਇਨਕਮ ਟੈਕਸ ਵੀ ਦਿੰਦੇ ਆ, ਅਸੀਂ ਦੁਕਾਨਾਂ ਖੋਲ੍ਹਦੇ ਆ, ਅਸੀਂ ਸੇਫ ਹੀ ਹੈ ਨਹੀਂ, ਤਾਂ ਘਰ ਸੋ ਵੀ ਨਹੀਂ ਸਕਦੇ ਜਾ ਕੇ। ਅਸੀਂ ਤਾਂ ਆਪਣੇ ਘਰ ਸੋ ਵੀ ਨਹੀਂ ਸਕਦੇ, ਦੇਖੋ ਤੁਹਾਡੇ ਸਾਹਮਣੇ ਦੇਖ ਲਓ, ਸਾਨੂੰ ਜੀਣ ਦਿੰਦੇ ਨਹੀਂ ਕਿਸੇ ਤਰ੍ਹਾਂ, ਲੋਕੀ ਜੀਣ ਦਿੰਦੇ। ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਹਾਂ, ਸਵੇਰੇ ਸ਼ਾਮ, ਸਵੇਰੇ 8 ਵਜੇ ਲੈ ਕੇ ਰਾਤ 9 ਵਜੇ ਦੁਕਾਨ, 9:30 ਦੁਕਾਨ ਖੋਲ੍ਹਦੇ ਹਾਂ। ਗੌਰਮੈਂਟ ਸੇਲ ਟੈਕਸ ਦਿੰਦੇ ਆ, ਇਨਕਮ ਟੈਕਸ ਦਿੰਦੇ ਆ, ਸਾਰੇ ਟੈਕਸ ਦਿੰਦੇ ਨੇ, ਟੈਕਸ ਨੇ, ਅਸੀਂ ਫੇਰ ਸੇਫ ਨਹੀਂ।
ਸਰ, ਲਾਸਟ ਟਾਈਮ ਕਿੰਨੇ ਵਜੇ ਦੁਕਾਨ ਆਫ ਕੀਤੀ?
ਰਾਤੀ ਦੀ 9:30 ਵਜੇ।
ਜੀ। ਸੋ ਚੌਕੀਦਾਰ ਨਹੀਂ ਇੱਥੇ?
ਚੌਂਕੀਦਾਰ ਸੀਗਾ, ਪਰ ਉਹ ਜਾਂਦਾ ਰਿਹਾ ਪਿੱਛੇ, ਖੜਾ ਰਿਹਾ ਦੂਜੇ ਪਾਸੇ ਮੱਛੀ ਵਾਲੀ ਮਾਰਕੀਟ ਦੇ ਕੋਲ। ਉਹ ਕਹਿੰਦਾ ਡਰਿਆ, ਕਹਿੰਦਾ ਮੈਨੂੰ ਮਾਰ ਦੇਣ, ਕਹਿੰਦਾ ਬੰਦੇ ਸੀਗੇ ਪਿੱਛੇ, ਸ਼ਟਰ ਬੰਦ ਸੀ, ਕਹਿੰਦਾ ਮੈਂ ਕਹਿੰਦਾ ਕਿਹਾ ਤੁਹਾਨੂੰ ਦੱਸ ਦੇਣ ਫੋਨ ਕਰ।
ਸਰ, ਜਿਹੜਾ ਤੁਹਾਡਾ ਸ਼ਟਰ ਇਹਨੂੰ ਕਿੰਨੇ ਲੋਕ ਲੱਗੇ ਸੀ?
ਹਾਂਜੀ?
ਸੈਂਟਰ ਲੋਕ ਵੀ ਲੱਗਾ ਸੀ ਇਹਨੂੰ?
ਸੈਂਟਰ ਲੋਕ ਵੀ ਲੱਗਾ ਸੀ, ਦੋ ਦੇ ਲੋਕ ਨੂੰ ਚੱਕ ਕੇ ਤੇ ਤੋੜੀ ਤਾਂ ਸਾਰਾ ਪੱਟੇ ਤਾਂ ਦੇਖੋ, ਤਾਲੇ ਟੁੱਟੇ ਹੀ ਨਹੀਂ ਹੈ, ਖਿੱਚਣ ਵਾਲੇ ਨੂੰ ਪਤਾ ਨਹੀਂ ਕਰਨਾ ਖਿੱਚਿਆ ਹੋਊ।
ਥੱਲੇ ਪੱਟੇ ਦਿੱਤਾ। ਗੱਲਬਾਤ ਕਰੀ ਤਾਂ। ਸਰ, ਆਪਣਾ ਕੀ ਨਾਮ?
ਰਾਜ ਕੌਸ਼ਲ ਜੀ।
ਕੌਸ਼ਲ ਜੀ, ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਔਰ ਚੋਰਾਂ ਨੇ ਇੱਕੋ ਰਾਤ 'ਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ ਸੀ?
ਸਾਨੂੰ 3 ਵਜੇ ਜੀ, ਅਸੀਂ 3 ਵਜੇ ਘਰੋਂ ਆਏ। ਸਾਨੂੰ ਗੁਆਂਢ 'ਚ ਸਾਡੇ ਗੁਆਂਢੀਆਂ ਨੇ ਦੱਸਿਆ ਕਿ ਤੁਹਾਡੀ ਦੁਕਾਨ ਤੇ ਤਾਲੇ ਬੰਦ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ 25-30 ਹਜ਼ਾਰ ਦਾ ਜੀ।
ਕੈਸ਼ ਵੀ ਲੈ ਗਏ?
ਕੈਸ਼ ਵੀ ਲੈ ਗਏ, ਸਰ੍ਹੋਂ ਦਾ ਤੇਲ, ਹਾਰਪਿਕ, ਸਾਬਣ ਤੇ ਕਾਜੂਆਂ ਦਾ ਟੀਨ।
ਇਹ 25-30 ਹਜ਼ਾਰ ਕੈਸ਼ ਪਿਆ ਸੀ?
ਨਹੀਂ, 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 ਕੈਸ਼ ਤਾਂ ਸਿਰਫ 6500 ਰੁਪਏ ਹੀ ਹੋਣਾ। ਭਾਨ ਸੀਗੀ ਤੇ 4500 ਰੁਪਏ।
ਤੁਹਾਡੀ ਦੁਕਾਨ ਦੇ ਅੰਦਰ ਕੋਈ ਕੈਮਰਾ ਹੈਗਾ?
ਕੈਮਰਾ ਸੀਗਾ, ਬਾਹਰ ਲੱਗਾ ਸੀਗਾ ਜੀ, ਉਹ ਤੋੜ ਦਿੱਤਾ।
ਕੈਮਰੇ ਤੋੜਤੇ। ਤੇ ਪੁਲਿਸ ਆਈ ਮੌਕੇ ਤੇ?
ਆਈ ਸੀਗੀ ਜੀ ਪੁਲਿਸ ਵਾਲੇ।
ਅੱਛਾ। ਤੇ ਤੁਹਾਡਾ ਸਮਾਨ ਵਗੈਰਾ ਵੀ ਲੈ ਗਏ ਨਾ, ਤੇ ਨਕਦੀ ਵੀ ਲੈ ਗਏ ਹੈਗੇ ਆ। ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਆਮ ਪਾਰਟੀ ਦੇ ਰਾਜ ਦੇ ਵਿੱਚ ਜੀਣਾ ਔਖਾ ਹੋ ਗਿਆ ਜੀ। ਪਹਿਲਾਂ ਤਾਂ 12-13 ਘੰਟੇ ਅਸੀਂ ਇੱਥੇ ਡਿਊਟੀ ਦੇ ਕੇ ਜਾਂਦੇ, ਫਿਰ ਰਾਤ ਨੂੰ ਉੱਠ ਉੱਠ ਕੇ ਕਿੰਨਾ ਕੁ ਕਿਤੇ ਕੰਮ ਅਸੀਂ ਕਰ ਸਕਦੇ।
ਕਿੰਨੇ ਵਜੇ ਗਏ ਸੀ ਭਾਜੀ ਦੁਕਾਨ?
ਅਸੀਂ 9 ਵਜੇ ਜਾਂਦੇ ਹਾਂ।
9 ਵਜੇ ਗਏ ਸੀ। ਕਦੀ ਇੱਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗੈਰਾ ਹੈਗਾ ਸੀ ਕੋਈ ਵਾਰਦਾਤ?
ਨਹੀਂ, ਨਹੀਂ, ਪਹਿਲਾਂ ਕਦੀ ਨਹੀਂ ਹੋਇਆ ਜੀ। ਆਪਾਂ 1990 ਦੇ ਇੱਥੇ ਦੁਕਾਨ ਕਰਦੇ, ਕਦੀ ਨਹੀਂ ਇੱਦਾਂ ਦੀ ਕੋਈ ਵਾਰਦਾਤ।
ਤੇ ਇੱਦਾਂ ਤਾਂ ਨਹੀਂ ਕਿ ਦਿਨੇ ਪਹਿਲਾਂ ਕੋਈ ਤਾੜਦਾ ਸੀ ਜਾਂ ਕੋਈ ਸ਼ੱਕੀ ਵਿਅਕਤੀ ਆ?
ਸਾਡੇ ਕੋਲ ਤਾਂ ਬਹੁਤ ਗਾਹਕ ਆਉਂਦੇ
ਹਾਂ ਬਿਲਕੁਲ ਜੀ, ਭੀੜ ਭੜੱਕੇ ਵਾਲਾ ਏਰੀਆ ਹੈ। ਕੀ ਕੋਈ ਚੌਕੀਦਾਰ ਨਹੀਂ ਸੀ ਇੱਥੇ?
ਚੌਕੀਦਾਰ ਹੈਗਾ ਸੀ, ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ। ਉਹ ਡਰਦਾ ਵਿਚਾਰਾ ਅੱਗੇ ਨੂੰ ਨਹੀਂ ਆਇਆ, ਕਹਿੰਦਾ ਮੈਂ ਥੋੜੇ ਦੂਰ ਤੋਂ ਸੀਟੀਆਂ ਬਹੁਤ ਮਾਰੀਆਂ, ਕੁੱਤੇ ਵੀ ਬਹੁਤ ਭੌਂਕੇ।
ਚੌਕੀਦਾਰ ਕੋਲ ਕੋਈ ਮੋਬਾਈਲ ਫੋਨ ਹੈ ਨਹੀਂ ਸੀ ਜਾਂ ਪੁਲਿਸ ਨੂੰ ਸੂਚਨਾ?
ਮੋਬਾਈਲ ਕਹਿੰਦਾ ਮੈਂ ਕੀਤੇ ਦੋ ਤਿੰਨਾਂ ਨੂੰ, ਕਿਸੇ ਨੇ ਚੁੱਕਿਆ ਨਹੀਂ।
ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦੇ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਵੀ ਕਿੱਦਾਂ, ਕਿਉਂਕਿ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ।
ਨਹੀਂ, ਉਹਨੂੰ ਪਤਾ ਹੋਣਾ ਜੀ, 112 ਦਾ ਨਹੀਂ ਜੀ ਪਤਾ ਹੈਗਾ। ਇਹ ਹੁਣ ਇਹਦੇ ਸਾਨੂੰ ਨਹੀਂ, ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਬਾਈ। ਪੁਲਿਸ ਵਾਲਿਆਂ ਨੇ ਪੁੱਛਿਆ ਸੀ ਉਹਨੂੰ, ਕਹਿੰਦਾ ਮੈਨੂੰ ਇਸ ਨੰਬਰ ਦਾ ਪਤਾ ਨਹੀਂ।
ਅੱਛਾ, ਕਿਤੇ ਇੱਦਾਂ ਤਾਂ ਨਹੀਂ ਕੋਈ ਕਿਸੇ ਦੀ ਮਿਲੀ ਭੁਗਤ ਨਾਲ ਇਹ ਕੰਮ ਹੋਇਆ?
ਨੋ ਨੋ ਜੀ, ਇੱਦਾਂ ਨਹੀਂ ਕੁਛ ਹੋ ਸਕਦਾ, ਉੱਦਾਂ ਜਾਣ ਪਛਾਣ ਵਾਲੇ ਹੋ ਸਕਦੇ।
ਸ਼ੱਕ ਸ਼ੁੱਕ ਤਾਂ ਨਹੀਂ ਤੁਹਾਨੂੰ ਕਿਸੇ ਤੇ?
ਨੋ ਨੋ ਜੀ, ਕਿਸੇ ਤੇ ਕੋਈ ਸ਼ੱਕ ਨਹੀਂ।
ਕੀ ਮੰਗ ਕਰਦੇ ਹੋ?
ਇਨਸਾਫ ਹੋਣਾ ਚਾਹੀਦਾ ਭਾਈ, ਜੋ ਵੀ ਛੇਤੀ ਨਾਲ ਹੀ ਫੜ ਹੋਵੇ, ਗਾਂਹ ਕਿਸੇ ਦਾ ਨੁਕਸਾਨ ਨਾ ਹੋਵੇ।
ਕੀ ਲੱਗਦਾ ਕਿ ਆਸ-ਪਾਸ ਦੇ ਕੈਮਰਿਆਂ ਵਿੱਚ ਇਹ ਚੀਜ਼ਾਂ ਆ ਸਕਦੀਆਂ, ਆਈਆਂ ਹੋਣ?
ਨਾ ਜੇ ਆਪਾਂ ਕਰੀਏ ਘੋਖ ਕਰੀਏ, ਹੁਣ ਮਿਲ ਤਾਂ ਜਾ ਸਕਦਾ ਹੀ ਹੈ ਜੀ, ਗੱਡੀ ਦਾ ਪਤਾ ਲੱਗਦਾ। ਕਹਿੰਦੇ ਕਾਰ 'ਚ ਆਏ ਸੀ, ਉਹਨੇ ਚੌਂਕੀਦਾਰ ਨੇ ਦੇਖਿਆ ਕਾਰ 'ਚ ਆਏ ਸੀ।
ਅੱਛਾ, ਕਾਰ ਕਿਹੜੀ ਸੀ ਪਤਾ ਕੁਛ?
ਵਾਈਟ ਕਲਰ ਦੀ ਕਾਰ ਸੀ।
ਕੋਈ ਨੰਬਰ ਨਹੀਂ ਨੋਟ ਕੀਤਾ ਕਿਸੇ ਨੇ?
ਨੰਬਰ ਨਹੀਂ, ਇਹ ਕੈਮਰੇ 'ਚ ਪਤਾ ਲੱਗਣਾ ਜੀ।
ਜੀ, ਪੁਲਿਸ ਵਾਲਿਆਂ ਦਾ ਕੀ ਕਹਿਣਾ?
ਪੁਲਿਸ ਵਾਲੇ ਬਸ ਸਾਡੇ ਨਾਲ ਕੰਮ ਕਰਦੇ ਸਰ, ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ, ਛੇਤੀ ਨਾਲ ਇਨਸਾਫ ਹੋ ਜਾਵੇ, ਸਾਰਿਆਂ ਨੂੰ ਮਿਲ ਜਾਵੇ ਜੀ। ਸ਼ਹਿਰ ਸ਼ਾਂਤੀ ਨਾਲ ਜੀਣ ਨੂੰ ਸਾਰੇ ਵਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਜੀਣਾ। ਵਪਾਰੀ ਵਰਗ ਤਾਂ ਖਤਮ ਹੋ ਰਿਹਾ ਜੀ ਡੇ ਬਾਈ ਡੇ।
ਕੀ ਮੌਜੂਦਾ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ, ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਸ਼ਹਿਰਾਂ 'ਚੋਂ, ਪੰਜਾਬ ਭਰ 'ਚੋਂ, ਲੇਕਿਨ
ਦੇਖੋ ਭਾਜੀ, ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਹਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ ਤਾਂ ਵੀ ਉੱਥੇ ਚੋਰੀ ਨਹੀਂ ਹੁੰਦੀ। ਇੱਥੇ ਚਾਰ ਚਾਰ ਛੇ ਛੇ ਲੋਕ ਲੱਗੇ ਹੁੰਦੇ ਤਾਂ ਵੀ ਚੋਰੀਆਂ ਹੁੰਦੀਆਂ। ਇਹ ਹੁੰਦਾ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਜੀ।
ਸਰ ਆਪਣੀ ਦੁਕਾਨ ਦੀ ਕੀ ਤੋੜ ਭੰਨ ਤਾਂ ਨਹੀਂ ਕੀਤੀ ਇਹਨਾਂ ਨੇ?
ਨਹੀਂ ਜੀ, ਸ਼ਟਰ ਹੀ ਤੋੜਿਆ ਜੀ ਬਸ।
ਸ਼ਟਰ ਪੱਟਿਆ ਜਾਂ ਲੋਕ ਤੋੜੇ?
ਸ਼ਟਰ ਪੱਟਿਆ ਵੀ ਹੈ, ਜਿੱਦਾਂ ਸੈਂਟਰ ਲੋਕ ਜਿਹੜਾ ਸੀਗਾ ਉਹਨੂੰ ਪੱਟਿਆ ਹੈਗਾ ਜੀ, ਸਾਈਡ ਵਾਲੇ ਜਿਹੜੇ ਲੋਕ ਜਿਹੜੇ ਨੇ ਉਹ
ਤੁਹਾਡੀ ਦੁਕਾਨ ਤੇ ਕੋਈ ਕਰਿੰਦੇ ਵੀ ਕੰਮ ਕਰਦੇ?
ਇਹ ਦੋ ਮੁੰਡੇ ਹੈਗੇ ਜੀ।
ਗੱਲਬਾਤ ਨਹੀਂ ਕਰ ਸਰ, ਤੁਸੀਂ ਮੌਕੇ ਤੇ ਪੁੱਜੇ ਆ, ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ, ਸ਼ਟਰ ਭੰਨੇ ਗਏ ਆ, ਕਾਫੀ ਨੁਕਸਾਨ ਹੋਇਆ, ਦੁਕਾਨਦਾਰਾਂ ਦਾ ਕਹਿਣਾ ਕਿ ਨਗਦੀ ਵੀ ਲੈ ਗਏ। ਤੁਸੀਂ ਮੌਕੇ ਤੇ ਪੁੱਜੇ ਆ, ਕੀ ਕਹਿਣਾ ਤੁਹਾਡਾ, ਕੀ ਦੇਖਿਆ ਤੁਸੀਂ?
ਅਸੀਂ ਤਾਂ ਵੇਖਿਆ ਜੀ ਖਲਾਰਾ ਖਲੂਰਾ ਪਿਆ ਤੇ ਇਹਨਾਂ ਤੇ ਗੋਲੀ ਕੈਸ਼ ਲੈ ਗਏ, ਕੋਈ ਸਮਾਨ ਸਮੂਨ ਲੈ ਗਏ ਨੇ।
ਜੀ
ਕੈਸ਼ ਵੀ ਕਹਿੰਦੇ ਵੀ ਬਹੁਤ ਥੋੜਾ ਕੈਸ਼ ਪਿਆ ਆਪਣਾ।
ਜੀ, ਤੁਹਾਨੂੰ
ਮੰਦਰ ਦੇ ਮੰਦਰ ਪ੍ਰਧਾਨ ਜੀ ਮੰਦਰ ਜੋ ਕਹਿੰਦੇ ਉਹ ਮੈਂ ਉਹ ਮੰਦਰ ਦਾ ਕੈਸ਼ ਰੱਖਿਆ ਕਹਿੰਦੇ ਮੰਦਰ ਦਾ।
ਸਰ ਕਿਹੜਾ ਏਰੀਆ ਪੈਂਦਾ ਹੈ?
ਇਹ ਇੰਡਸਟਰੀ ਏਰੀਆ ਪੈਂਦਾ ਜੀ।
ਜੀ, ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਚੋਰੀ ਹੋ ਗਈ, ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਵੇਰੇ ਪੀਸਰ ਦੇ ਮੁੰਡੇ ਮੈਨੂੰ ਫੋਨ ਕੀਤਾ 3 ਵਜੇ ਉਸ ਵਕਤ ਆ ਗਿਆ ਫਿਰ ਮੈਂ 3 ਵਜੇ।
3 ਵਜੇ ਆ ਗਈ ਤੁਹਾਡੇ? ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਕੁ ਹੋਈ ਹੈ?
ਇਹ ਹੁਣ ਦੇਖਦੇ ਹਾਂ, ਕੈਮਰੇ ਚੈੱਕ ਕਰਦੇ ਹਾਂ, ਲਾਗੇ ਆਸੇ ਪਾਸੇ ਜਿਹੜੇ ਕੈਮਰੇ ਦੇਖਦੇ ਹਾਂ, ਇਹਨਾਂ ਦੇ ਕੈਮਰੇ ਉੱਪਰ ਨੂੰ ਕਰ ਗਏ ਸੀਗੇ ਇਹ, ਤੇ ਆਸੇ ਪਾਸੇ ਦੇ ਕੈਮਰੇ ਦੇਖਦੇ ਹਾਂ, ਦੱਸਦੇ ਤੁਹਾਨੂੰ।
ਅੱਛਾ ਸਰ, ਇਹ ਮੈਡੀਕਲ ਸਟੋਰ ਹੈ, ਜਿਵੇਂ ਤੁਸੀਂ ਦੂਸਰੀਆਂ ਜੀ ਦੁਕਾਨਾਂ ਬਾਰੇ ਜਾਣਕਾਰੀ ਦਿਓਗੇ, ਕਿਹੜੀ ਕਿਹੜੀ ਦੁਕਾਨਾਂ 'ਤੇ ਚੋਰੀ ਹੋਈ ਹੈ?
ਹਾਂ, ਇੱਕ ਅੱਗੇ ਮੈਡੀਕਲ ਹੈ ਜੀ,
ਉਹ ਵੀ ਮੈਡੀਕਲ ਸਟੋਰ ਆ?
ਤਨੇਜਾ ਮੈਡੀਕਲ ਸਟੋਰ ਹੈ, ਤੇ ਰਾਜ ਮੈਡੀਕਲ
ਇਹ ਕਿਹੜਾ ਸਟੋਰ ਆ? ਤੀਸਰੀ ਦੁਕਾਨ ਕਿਹੜੀ ਹੈ?
ਕੌਸ਼ਲ ਕਰਿਆਨਾ ਸਟੋਰ ਆ।
ਜੀ, ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਸਰ?
ਉਹ ਦੇਖਦੇ ਹੁਣ ਅਗਲੀ ਕੱਲ੍ਹ ਕੈਮਰੇ ਕੂਮਰੇ ਦੇਖਦੇ ਹਾਂ ਫਿਰ।
ਸਰ, ਕੀ ਕਦੀ ਪਹਿਲਾਂ ਵੀ ਇਲਾਕੇ ਵਿੱਚ ਇੱਦਾਂ ਦੀਆਂ ਚੋਰੀਆਂ ਹੁੰਦੀਆਂ?
ਨਹੀਂ, ਇੱਦਾਂ ਨਹੀਂ ਕੋਈ ਹੋਈ।
ਸਰ, ਅਗਰ ਸਾਹਮਣੇ ਕੁਛ ਆਉਂਦਾ ਹੈਗਾ, ਜਦੋਂ ਕੈਮਰੇ ਖੋਲ੍ਹਦੇ ਜਾਂਦੇ ਆ ਤਾਂ ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੱਦਾਂ ਦੀ ਕਾਰਵਾਈ ਕੀਤੀ ਜਾਊ?
ਪਰਚਾ ਦਰਜ ਕਰਾਂਗੇ।